ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਆਪਾਂ ਅੱਜ ਜੋੜੀ ਲਾਈ ਆ ਵੀਰੇ ਆਹ ਵਾਲੀ ਨਵੀਂ। ਇਹ ਕਬੂਤਰੀ ਵੀਰੇ ਵੱਧ ਡਾਵੀ ਸੀ ਤੇ ਕਬੂਤਰ ਥੋੜ੍ਹਾ ਜਿਹਾ ਘੱਟ ਡਾਵਾ ਸੀਗਾ। ਆਪਾਂ ਤਾਂ ਜੋੜੀ ਐਂ ਲਾਈ ਆ ਜੀ, ਬਾਕੀ ਤੁਸੀਂ ਦੱਸਿਓ। ਕਬੂਤਰ ਵੀ ਜਾਣੀ ਹੈ ਤਾਂ ਪੂਰਾ ਗਰਮ ਆ, ਜਾਣੀ ਘਰੇ ਘੱਟ ਉੱਡਿਆ ਹੋਇਆ ਆਪਣੇ ਕੋਲ, ਬਾਜੀ ਨਹੀਂ ਛੱਡ ਹੋਇਆ ਹੈਗਾ, ਕਬੂਤਰੀ ਵੀ ਨਹੀਂ ਛੱਡ ਹੋਈ ਹੈਗੀ। ਹੈਗੇ ਜਾਣੀ ਪੂਰੇ ਚੰਗੇ ਨੇ ਦੋਨੇ। ਆਪਾਂ ਜਾਣੀ ਫਿਰ ਲਾਤੀ ਜੋੜੀ ਇਹਨਾਂ ਦੀ, ਦੇਖੋ ਕੀ ਰਿਜ਼ਲਟ ਆਉਂਦਾ ਵੀਰੇ ਇਹਨਾਂ ਦਾ। ਕਬੂਤਰ ਜਾਣੀ ਵਧੀਆ ਪੂਰਾ ਡਾਵਾ ਵੀ ਸੀਗੇ, ਇਹਦੇ ਭੈਣ ਭਾਈ ਦੇ ਬਹੁਤ ਵਧੀਆ ਡਾਵੇ ਸੀਗੇ, ਨਾ ਇਹ ਜਾਂਦੇ ਨੇ। ਤਾਂ ਕਬੂਤਰ ਜਾਣੀ ਡਾਵੀ ਵੱਧ ਸੀਗੀ। ਦੇਖੋ ਬਾਕੀ ਜੇ ਭੱਜਦੇ ਭੁੱਜਦੇ ਹੋਣਗੇ ਕਬੂਤਰ ਨਾਲ ਲੱਗ ਕੇ ਰੁਕ ਜਾਣਗੇ। ਬਾਕੀ ਦੇਖੋ ਕੀ ਰਿਜ਼ਲਟ ਆਉਂਦਾ ਜੀ। ਹੋਰ ਦੱਸੋ ਜੀ ਸਾਰਿਆਂ ਠੀਕ ਹੋ? ਕਬੂਤਰ ਠੀਕ ਨੇ ਜੀ ਤੁਹਾਡੇ ਸਾਰਿਆਂ ਦੇ? ਬਚੇ ਬੁਚੇ ਨਿਕਲ ਆਏ? ਮੌਸਮ ਤੁਹਾਨੂੰ ਪਤਾ ਹੀ ਹੈ ਵੀਰੇ ਥੋੜ੍ਹਾ ਖਰਾਬ ਜਿਹਾ ਚੱਲਦਾ, ਕਬੂਤਰਾਂ ਨੂੰ ਥੋੜ੍ਹਾ ਦੇਖ ਕੇ ਰੱਖਿਓ ਆਪਣੇ ਨੂੰ। ਆਹ ਦਿਨ ਤੁਹਾਨੂੰ ਪਤਾ ਹੀ ਆ ਕਿਹੋ ਜਿਹੇ ਚੱਲਦੇ ਨੇ, ਸਿੱਲੇ ਜਿਹੇ ਮੌਸਮ ਨੇ, ਮਾੜੇ ਜਿਹੇ ਖੁੱਡੇ ਗਿੱਲੇ ਰਹਿ ਗਏ ਜਦੇ ਬਿਮਾਰੀ ਦੇ ਕਾਰਨ ਬਣਦੇ ਨੇ ਵੀਰੇ। ਠੀਕ ਆ ਜੀ, ਤਾਂ ਕਰਕੇ ਵੀਰੇ ਹੁਣ ਧਿਆਨ ਰੱਖਿਓ ਮਾੜਾ ਕਬੂਤਰਾਂ ਦਾ, ਆਹੀ ਦਿਨ ਨੇ ਥੋੜ੍ਹੇ ਜਿਹੇ, ਤੁਹਾਨੂੰ ਪਤਾ ਹੀ ਆ ਸਭ ਨੂੰ। ਹੋਰ ਸੁਣਾਓ ਜੀ। ਕਬੂਤਰ ਕਬੂਤਰ ਇੱਕ ਦਿਨ ਆਪਾਂ ਪੂਰਾ ਵੀਰੇ ਬੰਦ ਰੱਖੇ ਨੇ ਲਹਿਦਾ, ਦੋ ਦਿਨ, ਅਤੇ ਅੱਜ ਖੁੱਡੇ ਦੇ ਵਿੱਚ ਛੱਡਣੇ ਨੇ ਆਪਾਂ ਨੇ। ਠੀਕ ਹੈ ਜੀ। ਬਾਕੀ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗੀ ਜੋੜੀ ਦੱਸਿਓ ਜੀ। ਆਹ ਕਬੂਤਰੀ ਆ, ਉਹ ਕਬੂਤਰ ਆ ਗੁੜਕਦਾ। ਠੀਕ ਆ ਜੀ। ਅੱਜ ਛੱਡਦੇ ਇਹਨਾਂ ਨੂੰ ਖੁੱਡੇ ਦੇ ਵਿੱਚ। ਭੱਜੇ ਫਿਰਦੇ ਨੇ ਵੀਰੇ ਹੁਣ ਤਾਂ। ਬਾਕੀ ਤੁਹਾਨੂੰ ਇੱਕ ਦਿਨ ਵੀਰੇ ਸਾਰੀਆਂ ਜੋੜੀਆਂ ਦਿਖਾਉਂਦੇ ਆਪਾਂ, ਜਿਹੜੀਆਂ ਜਿਹੜੀਆਂ ਜੋੜੀਆਂ ਲਾਈਆਂ ਹੋਈਆਂ ਨੇ, ਕੱਲਾ ਕੱਲਾ ਕਬੂਤਰ ਫੜ ਕੇ ਦਿਖਾਵਾਂਗੇ। ਤੇ ਆਹ ਜੋੜੀ ਦੱਸਿਓ ਵੀਰੇ, ਵੀ ਜਾਣੀ ਮੈਨੂੰ ਬਹੁਤ ਜਾਣੀ ਵਧੀਆ ਲੱਗਦੀ ਆ ਕਬੂਤਰੀ ਆਹ ਵਾਲੀ। ਕਬੂਤਰ ਠੀਕ ਲੱਗਿਆ ਸਾਰੇ ਜਾਣੇ ਕਮੈਂਟ 'ਚ ਦੱਸਿਓ ਯਾਰ। ਕਬੂਤਰ ਹੋਰ ਕੋਈ ਮਿਲਿਆ ਨਹੀਂ ਹੈਗਾ ਇਹਦੇ ਨਾਲ ਨੂੰ ਲਾਉਣ ਨੂੰ, ਤਾਂ ਕਰਕੇ ਆਪਾਂ ਨੇ ਇਹੀ ਲਾਤਾ ਕਬੂਤਰ। ਨਾਲੇ ਉਹ ਵੀ ਆਪਣੇ ਘਰ ਦਾ ਕਬੂਤਰ ਸੀਗਾ। ਤੇ ਇੱਕ ਆਹ ਬੈਠਾ ਝੋਟਾ, ਇਹਦਾ ਵੀ ਜੋੜਾ ਲਾਉਣਾ ਆਪਾਂ ਨੇ, ਦੇਖਦੇ ਹਾਂ ਜੀ ਕਬੂਤਰੀ ਮਿਲੇ ਤੇ ਵਧੀਆ ਜੀ ਕੋਈ, ਇਹਦਾ ਵੀ ਲਾ ਦੇਣਾ ਜੋੜਾ। ਇਹ ਵੀ ਕਬੂਤਰ ਬਾਹਲਾ ਤੱਤਾ ਏ, ਵਿੱਚ ਵੱਜਦਾ ਫਿਰਦਾ ਕਬੂਤਰੀਆਂ ਦੇ।
ਤਾਂ ਛੇਤੀ ਉਹ ਅੰਡੇ ਧਰਾਉਣਗੇ ਲੱਗਦਾ ਜੀ, ਤੁਹਾਡੇ ਸਾਹਮਣੇ ਹੀ ਆ। ਆਹ ਕਬੂਤਰੀ ਵੀ ਆਪਣੀ ਘਰ ਦੀ ਓ ਹੈ ਜੀ, ਠੀਕ ਹੈ ਜੀ। ਆਹ ਭੂਰੇ ਕਬੂਤਰ ਨਾਲ ਲੱਗੀ ਹੋਈ ਆ ਇਹ, ਵਧੀਆ ਲੱਗੀ ਹੋਈ ਜੋੜੀ। ਬਾਕੀ ਤਾਂ ਉੱਡੇ ਦੀ ਪਤਾ ਲੱਗਣਾ ਵੀਰੇ ਕਿਹਦੇ ਕਿਵੇਂ ਉੱਡਦੇ ਨੇ, ਜਾਣੀ ਕਹਿ ਨਹੀਂ ਵਧੀਆ ਤਾਂ ਸਾਰੇ ਹੀ ਲੱਗਦੇ ਨੇ ਦੇਖਣ ਨੂੰ, ਤਾਂ ਸਾਰਿਆਂ ਦੀ ਵਧੀਆ ਹੁੰਦੇ ਨੇ। ਆਹ ਕਬੂਤਰ ਦਾ ਰਿਜ਼ਲਟ ਵੀ ਬਹੁਤ ਵਧੀਆ ਜੀ। ਇਹਦੀ ਇੱਕ ਕਬੂਤਰੀ ਆਪਣੇ ਕੋਲ ਜਿੱਤੀ ਐ ਐਤਕੀ, ਤੇ ਆਹ ਕਬੂਤਰ ਦਾ ਰਿਜ਼ਲਟ ਬਹੁਤ ਵਧੀਆ, ਇਹਦੇ ਡਾਵੇ ਵੱਧ ਨੇ ਕਬੂਤਰ ਦੇ ਜੀ। ਬਾਕੀ ਆਹ ਝੋਟੇ ਦਾ ਦੇਖੋ ਐਤਕੀ ਕੀ ਰਿਜ਼ਲਟ ਆਉਂਦਾ, ਨਵੀਆਂ ਜੋੜੀਆਂ ਨੇ, ਲੱਗ ਜੂ ਪਤਾ ਗਾਹਾਂ ਵਾਲੇ ਸੀਜ਼ਨ ਕੀ ਬਣਦਾ ਇਹਨਾਂ ਦਾ। ਇੱਕ ਆਹ ਬੈਠਾ ਜੀ, ਇਹ ਵੀ ਕਬੂਤਰ ਦਾ ਭਾਈ ਬਾਹਲਾ ਡਾਵਾ ਦੀ ਆਪਣੇ ਕੋਲ, ਤਾਂ ਕਰਕੇ ਆਪਾਂ ਇਹ ਵੀ ਜੋੜੀ ਨੂੰ ਲਾਤਾ ਹੈ। ਦੇਖੋ ਕਿਵੇਂ ਉੱਡਦੇ ਨੇ, ਬਾਹਲੇ ਜ਼ਿਆਦਾ ਚੰਗੇ ਨੇ ਉਡਾਉਣ ਨੂੰ ਇਹ ਵਾਲੇ ਕਬੂਤਰ। ਤਾਂ ਲੱਗਦਾ ਕੁੰਡੀ ਤੇ ਆਂਡੇ ਧਰੂਗੀ ਇਹ ਕਬੂਤਰੀ ਦਾ ਹੁਣ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਓਕੇ ਜੀ।